ਐਕਸੀਅਨ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁਰਦੀਪ ਦੇ ਕਾਤਲ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁਰਦੀਪ ਦਾ ਕਾਤਲ ਐਸਡੀਓ ਜਗਰੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਕਸੀਅਨ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗੁਰਦੀਪ ਦਾ ਕਾਤਲ ਐਕਸੀਅਨ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਕਸੀਅਨ ਮੋਗਾ ਹਾਏ ਹਾਏ।
ਹਾਏ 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 ਹਾਏ।
ਗੁਰਦੀਪ ਦਾ ਕਾਤਲ ਹਾਏ ਹਾਏ।
ਹਾਏ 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 ਹਾਏ।
ਮੋਗਾ ਹਾਏ ਹਾਏ।
ਹਾਏ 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 ਹਾਏ।
ਐਕਸੀਅਨ ਕਾਤਲ ਹਾਏ ਹਾਏ।
ਹਾਏ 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 ਹਾਏ।
ਜਗਰੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆ ਦੱਸੋ ਜੀ, ਸਾਡਾ ਕੁੱਤਾ ਮਰਿਆ ਜੀ, ਜਿਹਨੂੰ ਇੱਕ ਐਸਡੀਓ ਵੀ ਪੁੱਛਣ ਨਹੀਂ ਆਇਆ। ਇੱਕ ਤੁਸੀਂ ਸਾਡੇ ਪਰਿਵਾਰ ਦੇ ਮੁਖੀ ਹੋ।
ਐਸਡੀਓ, ਮੇਰੀ ਗੱਲ ਸੁਣੋ, ਉਹ ਨਾਲ ਜਿਹੜੀ ਰਿਪੋਰਟ
ਉਹ ਮਹਾਰਾਜ ਜੀ, ਸਾਨੂੰ
ਸਰ, ਬਹੁਤ ਸ਼ਰਮ ਦੀ ਗੱਲ ਹੈ ਜੀ, ਕੋਈ ਵੀ ਨਹੀਂ ਬੋਲਿਆ ਇੱਥੇ ਜੀ, ਕੋਈ ਵੀ ਨਹੀਂ, ਕੋਈ ਅਧਿਕਾਰੀ ਵੀ ਨਹੀਂ। ਕਿਸੇ ਇੱਕ ਅਧਿਕਾਰੀ ਦੀ ਜ਼ਿੰਮੇਵਾਰੀ ਤਾਂ ਲਾਉਂਦੇ ਜੀ।
ਜਵਾਕ ਨਹੀਂ ਹੈਗੇ।
ਮੈਂ ਲਾਈ ਹੈਗੀ ਜ਼ਿੰਮੇਵਾਰੀ ਐਸਡੀਓ ਦੀ ਲਾਈ।
ਉਹ ਮੇਰੀ ਗੱਲ ਸੁਣੋ ਜੀ,
ਕੋਈ ਵੀ ਨਹੀਂ, ਕੋਈ ਕੋਈ ਵੀ ਨਹੀਂ ਇੱਕ ਦੱਸੋ ਜੀ।
ਤੁਸੀਂ ਪਹਿਲਾਂ ਰਿਪੋਰਟਾਂ ਤਿਆਰ ਕਰੋਗੇ? ਮੈਨੂੰ ਇੱਕ ਗੱਲ ਦੱਸੋ ਜੀ ਮਾੜੀ ਜੀ, ਇਹ ਰਿਪੋਰਟ ਜਿਹੜੀ ਸੀ ਬਾਅਦ ਚ ਵੀ ਤਿਆਰ ਹੋ ਸਕਦੀ, ਸਾਨੂੰ ਨਹੀਂ ਪਤਾ, ਅਸੀਂ ਮੈਂ
ਹੋਇਆ।
ਮੈਂ ਨਾਲ ਸੀ ਬਈ, ਮੈਂ ਘਰੇ ਵੀ ਗਿਆ, ਮੈਂ ਘਰੇ ਵੀ ਗਿਆ, ਮੈਂ ਘਰੇ ਵੀ
ਫਿਰ ਵਾਪਸ ਲੈ ਕੇ ਪਿੰਡ।
ਚਲੋ।
ਤੇ ਤਾਂ ਹੋਇਆ, ਪਿੰਡ ਹੋ ਗਿਆ।
ਇੱਕ ਮਿੰਟ ਵੀਰੇ, ਹਸਪੀਟਲ ਤੋਂ ਵਾਪਸ ਲਿਆ ਕੇ ਅਸੀਂ ਘਰੇ ਵੀ ਨਾਲ ਗਏ, ਉੱਥੋਂ ਮੁੜ ਪੋਸਟਮਾਰਟਮ।
ਚਲੋ ਜੋ ਹੁਣ ਹੋਇਆ ਉਹ ਬਸ ਠੀਕ ਆ ਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਡੇ ਵਿੱਚ ਆ ਗਏ, ਇੰਨਾ ਹੀ ਬਹੁਤ ਆ ਵੀ ਜਿਹੜਾ ਤੁਸੀਂ ਸਾਡੇ ਕੁੱਤੇ ਬਿੱਲਿਆਂ ਦੀ ਕਦਰ ਕਪਾਲੀ ਵੀ ਅਸੀਂ ਕੁੱਤਾ ਇੱਕ ਮਰ ਗਿਆ, ਉਹਦੇ ਕੁੱਤੇ ਦੇ ਦੋ ਮਿੰਟ ਤੁਸੀਂ ਦੋ ਮਿੰਟ ਆ ਗਏ, ਤੁਹਾਡਾ ਧੰਨਵਾਦ। ਅੱਜ ਤਾਂ ਕੁੱਤੇ ਬਿੱਲੇ ਆ, ਅਸੀਂ ਕਿਹੜਾ ਬੰਦੇ ਆ ਜੀ। ਤੁਹਾਡਾ ਬੱਚਾ ਹੁੰਦਾ ਬੱਚਾ ਹੁੰਦਾ ਤਾਂ ਇਦਾਂ ਨਾ ਕਰਦੇ।
ਹੁੰਦਾ ਤਾਂ
ਗੱਲ ਨਹੀਂ ਹੋਣੀ ਸੀਗੀ। ਐਸਡੀਓ ਸਾਹਿਬ ਬੈਠੇ, ਜਿੱਤਵਾਲ ਤੋਂ ਆ ਗਏ, ਉੱਥੋਂ ਆ ਗਏ, ਨੱਥੋਵਾਲ ਤੋਂ ਆ ਗਏ,
ਵਿੱਚ ਮੈਸੇਜ ਪਾਇਆ ਉਹਨਾਂ ਦਾ, ਉਹਦੇ ਹੀ ਉਹਦੇ ਹੀ ਫੋਨ ਆ ਗਿਆ ਇਹਨਾਂ ਦਾ, ਕੀ ਗੱਲ ਹੋ ਗਈ, ਮੈਂ ਅਸੀਂ ਪਹੁੰਚ ਰਹੇ ਹਾਂ।
ਸਾਰੇ ਸਾਡੀਆਂ ਤੇ ਬੰਦੇ ਪਹੁੰਚ ਗਏ ਨੇੜੇ ਨੇੜੇ।
ਸਾਡਾ ਵੇਖੋ, ਪਤਾ ਕੀ, ਸਾਡੇ ਪ੍ਰਧਾਨ ਨੇ ਕਿਹਾ।
ਕਿੱਡਾ ਕੁ ਜ਼ਰੂਰੀ ਕੰਮ ਸੀ ਯਾਰ ਐਸਡੀਓ ਸਾਹਿਬ, ਕਿੱਡਾ ਕੁ ਜ਼ਰੂਰੀ ਕੰਮ ਸੀ? ਇਸ ਤੋਂ ਵੱਡਾ ਜ਼ਰੂਰੀ ਕੰਮ ਕਿਹੜਾ ਹੋ ਸਕਦਾ?
ਇਹੋ ਹੀ ਕੰਮ ਕਰਨ ਦੇ ਸੀ।
ਕਿਹੜਾ ਕੰਮ ਸੀਗਾ ਜੀ? ਕਿਹੜਾ ਕੰਮ ਦੱਸੋ?
ਇੱਕ ਮਿੰਟ, ਠਹਿਰ ਜਾਓ, ਠਹਿਰ ਜਾਓ। ਐਸ ਪ੍ਰਧਾਨ ਪ੍ਰਧਾਨ ਜੀ, ਚਲੋ ਜੀ, ਤੁਸੀਂ ਦੱਸੋ ਇਹਦਾ ਕੀ ਕੰਮ ਸੀ? ਇਹਦਾ ਕੀ ਕੰਮ ਕਰਨ ਲੱਗੇ ਸੀ ਦੱਸੋ।
ਥਾਣੇ ਇਤਲਾਹ ਦੇਣੀ ਸੀਗੀ ਇੱਕ।
ਥਾਣੇ ਵਾਲੇ ਤਾਂ ਇੱਥੇ ਫਿਰਦੇ ਆ।
ਥਾਣੇ
ਉਹਦਾ ਕਹਿੰਦੇ ਕਾਰਵਾਈ ਹਜੇ ਤੱਕ ਦੱਸਿਆ।
ਉਹ ਤਾਂ ਕਾਰਵਾਈ ਤਾਂ ਕੀਤੀ ਆ ਉਹਨਾਂ ਨੇ।
ਉਹਨਾਂ ਨੇ ਆਪ ਦੱਸਿਆ ਐਸਡੀਓ ਨੇ ਕਾਰਵਾਈ
ਇਹਨਾਂ ਦੇ ਲੈਟਰ ਭੇਜੀ ਤੇ ਬਣਾ ਕੇ ਆਹ ਦੇ ਕੇ ਆਏ ਜੇ ਹੁਣ।
ਕਦੋਂ ਦੇ ਗਏ ਜੀ? ਕਿੰਨਾ ਟਾਈਮ ਹੋ ਗਿਆ ਦੇ ਕੇ?
ਲੈਟਰ ਬਣਾਉਣ ਤੇ ਕਿੰਨਾ ਟਾਈਮ ਲੱਗ ਗਿਆ? ਕਿੰਨਾ ਟਾਈਮ ਲੱਗ ਗਿਆ?
ਅੱਧਾ ਘੰਟਾ ਬਸ।
ਬੱਲੋਂ ਮੱਲ ਤੇ
ਕਿੰਨੇ ਵਜੇ
ਹਾਦਸਾ ਵਾਪਰਿਆ ਹੋਵੇ।
ਹਾਂ, ਘਟਨਾ ਕਿੰਨੇ ਦੇ
ਗਿਆਰਾਂ ਵਜੇ ਤੇ ਬੈਠੇ ਆ।
ਜਗਰੂ ਫੀਡਰ ਦੇ ਵਿੱਚ ਗੁਰਦੀਪ ਸਿੰਘ ਨਾਂ ਦੇ ਇੱਕ ਲਾਈਨਮੈਨ ਦੀ ਡੈਥ ਹੋਈ ਹੈ ਕਰੰਟ ਲੱਗਣ ਨਾਲ, ਕੀ ਸਮਝਦੇ ਹੋ?
ਇਹ ਦੇਖੋ ਜੀ, ਜਿਹੜਾ ਵੀ ਐਕਸੀਡੈਂਟ ਆ ਬੜਾ ਮੰਦਭਾਗਾ ਹੈਗਾ, ਮਤਲਬ ਕਿ ਕੋਈ ਅਸੀਂ ਜਿਹੜਾ ਹੈਗਾ ਇਸ ਵੇਲੇ ਪ੍ਰੈਸ਼ਰ ਰਹਿੰਦਾ ਹੈਗਾ EMPLOYEES ਦੇ ਉੱਪਰ। ਜਿਹੜੇ EMPLOYEES ਨੇਗੇ ਥੋੜ੍ਹੇ ਸਾਡੇ ਕੋਲੇ ਕੰਮ ਕਰਨ ਵਾਲੇ ਘੱਟ ਨੇਗੇ ਅਤੇ ਪ੍ਰਾਈਵੇਟ ਵੀ ਹੈਗੇ ਹੈਗੇ ਲੱਗੇ ਹੋਏ, ਬਟ ਪ੍ਰਾਈਵੇਟ ਜਿਹੜੇ ਸਟ੍ਰਾਈਕ 'ਤੇ ਚੱਲ ਰਹੇ ਹੈਗੇ ਚੌਵੀ ਪੱਚੀ ਦੀ, ਅਤੇ ਉਹਨਾਂ ਦੀ
ਮੁਰਦਾਬਾਦ, ਮੁਰਦਾਬਾਦ।
ਸਰ।
ਉਹਨਾਂ ਦੇ ਜਿਹੜੇ ਸਟ੍ਰਾਈਕ 'ਤੇ ਜਾਣ ਕਰਕੇ ਜਿਹੜੀ ਮੈਨ ਪਾਵਰ ਆ ਹੋਰ ਵੀ ਘੱਟ ਗਈ ਸੀ, ਉਹਦੇ ਕਰਕੇ ਕਈ ਵਾਰੀ ਪ੍ਰੈਸ਼ਰ ਆ ਜਾਂਦਾ ਹੈਗਾ EMPLOYEE ਦੇ ਉੱਪਰ। ਹੋ ਸਕਦਾ ਹੈ ਕੋਈ ਇੱਦਾਂ ਦੀ ਕੋਈ ਘਟਨਾ ਉਹਦੇ ਕਰਕੇ ਹੋਵੇ।
ਅਹ ਸਰ, ਪਤਾ ਲੱਗਿਆ ਹੈਗਾ ਕਿ ਪਰਮਿਟ ਕਟਵਾਇਆ ਗਿਆ ਸੀਗਾ, ਪਰਮਿਟ ਕਟਾਉਣ ਦੇ ਬਾਵਜੂਦ ਵੀ ਲਾਈਨ ਕਿਉਂ ਚ- ਚਾਲੂ ਰਹੀ?
ਐਸ ਡੀ ਓ ਸਾਹਿਬ, ਐਸ ਡੀ ਓ ਸਾਹਿਬ ਦੱਸਣਗੇ। ਐਸ ਡੀ ਓ ਸਾਹਿਬ।
ਹਾਂ, ਪਰਮਿਟ ਲਿਆ ਸੀਗਾ ਲਾਈਨ ਦੇ ਹਾਂਜੀ।
ਪਰਮਿਟ ਲਿਆ ਸੀ ਕਹਿੰਦੇ। ਅੱਜ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਸਟਾਫ ਦੇ ਮੈਂਬਰ ਦੇ ਨਾਲ, ਤੇ ਹੁਣ ਅਧਿਕਾਰੀ ਪਹੁੰਚੇ ਨੇ, ਗਿਆਰਾਂ ਵਜੇ ਡੈਥ ਹੋਈ ਸੀ, ਕੀ ਕਹੋਗੇ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਇਹ ਸਾਡੇ ਪਾਵਰਕਾਮ ਦੀ ਨਕਲੀ ਏਜੰਸੀ ਦਾ ਇਹ ਸਾਰਾ ਸਿੱਟਾ ਵਾ, ਸਾਡੇ ਮੁਲਾਜ਼ਮਾਂ 'ਤੇ ਪ੍ਰੈਸ਼ਰ ਬਹੁਤ ਆ, ਜਿਹਦੇ ਕਰਕੇ ਜਿਹੜੀਆਂ ਇਹ ਘਟਨਾਵਾਂ ਵਾਪਰਦੀਆਂ। ਮੁੜ ਕੇ ਸਾਡੇ ਮੁਲਾਜ਼ਮ ਹੀ ਦੋਸ਼ੀ ਬਣਾ ਦਿੱਤੇ ਜਾਂਦੇ ਆ। ਬੇਸ਼ੱਕ ਦੀ ਤੁਸੀਂ ਇਹ ਤੋਂ ਪਹਿਲਾਂ ਬਾਈਟ ਕਰਕੇ ਉਹਨਾਂ ਦੀਆਂ ਮਿੱਠੀਆਂ ਗੱਲਾਂ ਸੁਣ ਲਈਆਂ, ਪਰ ਤੁਹਾਨੂੰ ਪਤਾ ਹੀ ਆ ਤੁਹਾਡੇ ਆਉਣ ਤੋਂ ਪਹਿਲਾਂ ਹੀ ਥੋੜ੍ਹੇ ਚਿਰ ਨਾਅਰੇਬਾਜ਼ੀ ਹੋਈ ਆ। ਅਤੇ ਜਿਹੜਾ ਸਾਡੇ ਪਰਿਵਾਰ ਦਾ ਮੁਖੀ ਇੱਕ ਐਸ ਡੀ ਓ ਹੁੰਦਾ ਵਾ, ਜਿਹੜਾ ਕਿ ਬੰਦੇ ਦੀ ਡੈਥ ਹੋਣ ਤੱਕ ਵੀ, ਜਦੋਂ ਡੈਥ ਹੋਈ ਅਤੇ ਉਸ ਤੋਂ ਬਾਅਦ ਪੋਸਟਮਾਰਟਮ ਜਿਹੜਾ ਹੁਣ ਟਾਈਮ ਹੋਇਆ, ਹੁਣੇ ਪਹੁੰਚੇ ਆ, ਜਿਹੜਾ ਕਿ ਸਾਡੇ ਮੁਲਾਜ਼ਮਾਂ ਵਿੱਚ ਰੋਸ ਆ। ਐਕਸ਼ਨ ਸਾਹਿਬ ਚਲੋ ਕਿਸੇ ਰਜੇਵਿਆਂ ਕਰਕੇ ਨਹੀਂ ਆ ਸਕੇ, ਪਰ ਉਹਨਾਂ ਨੂੰ ਨਾਲ ਦੀ ਨਾਲ ਉਹਦੀ ਵਾਚ ਕਰਨੀ ਚਾਹੀਦੀ ਸੀ ਵੀ ਤੁਹਾਡਾ ਐਸ ਡੀ ਓ ਕਿੱਥੇ ਆ ਕਿੱਥੇ ਨਹੀਂ, ਉਹ ਵੀ ਉਹਦੇ ਜ਼ਿੰਮੇਵਾਰ ਆ।
ਐਸਡੀਓ ਸਾਹਿਬ ਦਾ ਕਹਿਣਾ ਹੈਗਾ ਕਿ ਉਹ ਮੌਕੇ ਤੇ ਪਹੁੰਚ ਗਏ ਸੀਗੇ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਪਹੁੰਚੇਗੇ। ਠੀਕ ਆ, ਉਹ ਐਕਸ ਐਕਸੀਡੈਂਟ ਵਾਲੀ ਜਗ੍ਹਾ ਦੇ ਉੱਤੇ ਹੋ ਸਕਦਾ ਉੱਥੇ ਪਹੁੰਚ ਗਏ ਹੁਣ, ਉਹਦੇ ਬਾਰੇ ਸਾਨੂੰ ਪਤਾ ਨਹੀਂ ਹੈ, ਪਰ ਜਦੋਂ ਦੇ ਅਸੀਂ ਇੱਥੇ ਲਗਭਗ ਸਾਰਾ ਸਟਾਫ, ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਆਏ ਹੋਏ ਆ, ਉਦੋਂ ਤੱਕ ਦੇ ਇੱਥੇ ਨਹੀਂ ਪਹੁੰਚੇ ਸੀਗੇ। ਜਿਹੜੀ ਇਹ ਗੱਲ ਆ, ਇਹ ਇਹ ਬਾਰਾਂ, ਸਾਢੇ ਗਿਆਰਾਂ, ਪੌਣੇ ਬਾਰਾਂ ਵਜੇ ਦੀ ਗੱਲ ਆ ਇਹ, ਲੇਕਿਨ ਇਹ ਹੁਣੇ ਜਸਟ ਦਸ ਪੰਦਰਾਂ ਮਿੰਟ ਹੋਏ ਆ, ਉਦੋਂ ਹੀ ਆਏ ਆ ਜਿਹੜੇ ਅਸੀਂ ਦੇਖਿਆ। ਜੇਕਰ ਅਸੀਂ ਸਾਰਿਆਂ ਨੂੰ ਪੁੱਛਿਆ ਵੀ ਹੈ ਵੀ ਜੇ ਤੁਸੀਂ ਕਿਸੇ ਇਹਨਾਂ ਅ, ਅਧਿਕਾਰੀਆਂ ਨੂੰ ਕਿਤੇ ਦੇਖਿਆ ਹੋਵੇ ਤਾਂ ਸਾਨੂੰ ਦੱਸ ਸਕਦਾ, ਤੇ ਸਾਰੇ ਦੇ ਸਾਰੇ ਇੱਥੇ ਜਿੰਨੇ ਬੰਦੇ ਖੜ੍ਹੇ ਸੀ ਉਹ ਕਹਿੰਦੇ ਵੀ ਸਾ- ਸਵੇਰ ਦੇ ਅਸੀਂ ਨਹੀਂ ਦੇਖੇਗੇ, ਤੇ ਉਹ ਜੋ ਮਰਜ਼ੀ ਕਹੀ ਜਾਣ। ਪਰ ਇਹ ਜਿਹੜੀ ਸਾਡੀ ਮੰਦਭਾਗੀ ਘਟਨਾ ਮੇਰੇ ਵੀਰ ਗੁਰਦੀਪ ਸਿੰਘ ਦੇ ਨਾਲ ਵਾਪਰੀ ਆ, ਇਹ ਅ, ਮੈਂ ਤੁਹਾਡੇ ਪ- ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਰੋਜ਼ ਸਾਡੇ ਗੁਰਦੀਪ ਸਿੰਘ ਵਰਗੇ ਵੀਰ ਲਗਭਗ ਦੋ ਤੋਂ ਤਿੰਨ ਰੋਜ਼ ਸ਼ਹੀਦ ਹੁੰਦੇ ਆ, ਜਿਹਦਾ ਕਾਰਨ ਸਾਡੀ ਜਿਹੜੇ ਪ- ਪਾਵਰਕਾਮ ਦੀ ਮੈਨੇਜਮੈਂਟ, ਜਿਹੜੀ ਇਹ ਜੀ ਧੱਕੜ ਅ, ਅਫਸਰਸ਼ਾਹੀ ਆ, ਜਿਹੜੀ ਗੁੰਡਾਗਰਦੀ ਕਰਕੇ ਸਾਡੇ ਮੁਲਾਜ਼ਮਾਂ ਨੂੰ ਜਿਹੜੀ ਆ ਉੱਤੇ ਚੜ੍ਹਾਉਂਦੀ ਆ ਅਤੇ ਕੰਮ ਕਰਾਉਂਦੀ ਆ। ਜੇਕਰ ਅਸੀਂ ਉਹ ਕੰਮ ਟਾਈਮ 'ਤੇ ਨਹੀਂ ਕਰਦੇ ਤਾਂ ਸਾਨੂੰ ਸਸਪੈਂਸ਼ਨਾਂ ਦੇ ਡਰ ਪਾਇਆ ਜਾਂਦਾ। ਇਹ ਜੀ ਪਾਵਰਕਾਮ ਦੀ ਜਿਹੜੀ ਗੰਦੀ ਮੈਨੇਜਮੈਂਟ ਆ, ਉਹ ਦੇਖੋ ਬਾਰਾਂ ਹਜ਼ਾਰ ਪਿੰਡ ਆ, ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਬਾਰਾਂ ਹਜ਼ਾਰ ਪਿੰਡ ਆ ਅਤੇ ਉਹਦੇ ਵਿੱਚ ਸ਼ਹਿਰ ਅਲੱਗ ਆ, ਅਤੇ ਸਾਡੇ ਕੋਲੇ ਜਿਹੜੇ ਮੁਲਾਜ਼ਮਾਂ ਦੀ ਕੰਮ ਕਰਨ ਵਾਲੇ ਦੀ ਗਿਣਤੀ ਆ ਉਹ ਲਗਭਗ ਬਹੱਤਰ ਸੌ ਆ। ਇੱਕ ਪਿੰਡ ਦੇ ਉੱਤੇ ਇੱਕ ਬੰਦਾ ਵੀ ਨਹੀਂ ਆਉਂਦਾ ਗਾ, ਸ਼ਹਿਰਾਂ ਦੀ ਤਾਂ ਗੱਲ ਛੱਡੋ। ਤੁਸੀਂ ਇਹ ਦੱਸੋ ਵੀ ਕੰਮ ਕਿੱਦਾਂ ਹੋਊਗਾ? ਜੇ ਕੰਮ ਨਹੀਂ ਹੋਊਗਾ ਤਾਂ ਇਸੇ ਤਰੀਕੇ ਦੇ ਨਾਲ ਰੋਜ਼ ਸਾਡੇ ਵੀਰਾਂ ਦੀਆਂ ਜਾਨਾਂ ਜਾਣਗੀਆਂ। ਜੇਕਰ ਇਸ ਤਰੀਕੇ ਸਰਕਾਰ ਇਹਨਾਂ ਵੱਲ ਨਹੀਂ ਕਦਮ ਚੁੱਕੂਗੀ ਸਖਤ, ਤਾਂ ਜਥੇਬੰਦੀਆਂ ਕਿਸੇ ਹੋਰ ਐਕਸ਼ਨ ਵੱਲ ਜਿਹੜੀਆਂ ਮਜਬੂਰ ਹੋਣਗੀਆਂ ਜੀ।
ਜਿਹੜੀ ਅੱਜ ਡੈਥ ਹੋਈ ਹੈ ਗੁਰਪ੍ਰੀਤ ਦੀ, ਇਹਦੇ 'ਚ ਕੀ ਤੁਸੀਂ ਮੇਨ ਕੀ ਸਮਝਦੇ ਹੋ, ਕੀ ਕਾਰਨ?
ਇਹਦੇ ਮੇਨ ਵਿੱਚ ਹੀ ਪ੍ਰੈਸ਼ਰ, ਅਫਸਰਾਂ ਦਾ ਪ੍ਰੈਸ਼ਰ। ਜਦੋਂ ਅ, ਜ- ਇੱਕ ਬੰਦੇ ਨੂੰ ਕਹਿਣਾ ਵੀ ਤੂੰ ਹੁਣੇ ਅੱਧੇ ਘੰਟੇ, ਇਹ ਬੰਦਾ ਰਾਤ ਨੂੰ ਇੱਕ ਵਜੇ ਕੰਮ ਕਰਕੇ ਵਾਪਸ ਆਇਆ, ਇੱਕ ਵਜੇ ਕੰਮ ਕਰਕੇ ਪਿਆ ਅਤੇ ਸਵੇਰੇ ਅੱਠ ਨੌ ਵਜੇ ਇਹਨੂੰ ਫਿਰ ਸੱਦ ਲਿਆ ਕਿ ਤੁਸੀਂ ਕੰਮ ਕਰੋ। ਵਿਚਾਰੇ ਨੇ ਹਾਲੇ ਤੱਕ ਜਿਹਨੂੰ ਕਹਿ ਦਈਏ ਵੀ ਇਹਨੂੰ ਆਖਰੀ ਰੋਟੀ ਵੀ ਨਹੀਂ ਨਸੀਬ ਹੋਈਗੀ, ਜਿਹਨੇ ਅੱਜ ਦੀ ਰੋਟੀ ਵੀ ਨਹੀਂ ਖਾਧੀ ਸੀ ਵਿਚਾਰੇ ਨੇ, ਤੇ ਉੱਪਰ ਚੜ੍ਹਨ ਮੌਕੇ ਉਹਦੀ ਮੌਤ ਹੋ ਗਈ। ਤੇ ਉਹ ਨੌ ਸਾਢੇ ਨੌ ਦਸ ਵਜੇ ਫਿਰ ਕੰਮ ਕਰਨ ਲੱਗ ਗਿਆ। ਜਦੋਂ ਦਸ ਵਜੇ ਕੰਮ ਕਰਨ ਲੱਗਾ, ਸਾਢੇ ਦਸ ਪੌਣੇ ਗਿਆਰਾਂ ਵਜੇ ਭਾਣਾ ਵਾਪਰ ਗਿਆ। ਤੇ ਇਸ ਕਰਕੇ ਇਹ ਪ੍ਰੈਸ਼ਰ ਆ ਜਿਹੜਾ ਅਫਸਰਸ਼ਾਹੀ ਨੇ ਸਾਡੇ ਉੱਤੇ ਬਿਲਟ ਕੀਤਾ ਹੋਇਆ, ਇਹਨਾਂ ਉੱਤੇ ਗਾ ਸਰਕਾਰ ਨੇ ਬਿਲਟ ਕੀਤਾ ਹੋਇਆ ਵਾ। ਤੇ ਇਸ ਕਰਕੇ ਜਿਹੜਾ ਇਹਨਾਂ ਕੋਲ ਬਿਜਲੀ ਹੈ ਨਹੀਂ ਗੀ, ਪਰ ਸਾਡੇ ਤੇ ਪ੍ਰੈਸ਼ਰ ਪਾ ਕੇ ਸਾਡੇ ਤੋਂ ਕੰਮ ਲੈ ਰਹੇ ਜੀ।
ਕੀ ਮੰਗ ਕਰਦੀ ਯੂਨੀਅਨ, ਕੀ ਮੰਗ ਕਰਦੀ?
ਮੰਗ ਇਹ ਕਰਦੀ ਹੈ ਕਿ ਸਾਡੇ ਜਿਹੜੇ ਬੇਤਹਾਸ਼ਾ ਮੁਲਾਜ਼ਮ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਆ, ਉਹਨਾਂ ਨੂੰ ਰੁਜ਼ਗਾਰ ਦਿਓ। ਤੇ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਕਿ ਜਿਹੜੇ ਬੰਦੇ ਦੀ ਮੌਤ ਹੋਈ ਆ, ਇਹ ਵਿਚਾਰਾ ਦਸ ਬਾਨਵੇਂ ਸੌ ਰੁਪਈਆ ਨਗੂਣੀ ਤਨਖਾਹ ਦੇ ਉੱਤੇ ਮਹਿਕਮੇ ਦਾ ਕੰਮ ਕਰਦਾ ਸੀ। ਜਿਹੜੇ ਸਾਡੇ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਥੀ ਆ, ਉਹਨਾਂ ਦੇ ਵਿੱਚ ਇਹ ਕੰਮ ਕਰਦਾ ਸੀ, ਜਿਹਨੂੰ ਵਿਚਾਰੇ ਨੂੰ ਪੂਰੀ ਤਨਖਾਹ ਵੀ ਨਸੀਬ ਨਹੀਂ ਹੋਈਗੀ। ਰੋ ਰੋ ਮਰ ਗਿਆ, ਪਿੱਟ ਪਿੱਟ ਮਰ ਗਿਆ, ਪਰ ਉਹਨੂੰ ਤਨਖਾਹ ਵੀ ਨਸੀਬ ਨਹੀਂ ਹੋਈਗੀ। ਪਰ ਆਖਰ ਇਹਨਾਂ ਅਧਿਕਾਰੀਆਂ ਨੇ ਤੇ ਸਰਕਾਰ ਨੇ ਉਹਦੀ ਜਾਨ ਲੈ ਲਈ। ਤੇ ਅੱਜ ਮੈਂ ਤੁਹਾਨੂੰ ਇੱਕ ਹੋਰ ਵੀ ਦੱਸਦਾ, ਇਹਦਾ ਦੋਸ਼ੀ ਆਖਰ ਵਿੱਚ ਮੁੜ ਕੇ ਮੇਰੇ ਵੀਰ ਗੁਰਦੀਪ ਨੂੰ ਹੀ ਬਣਾ ਦੇਣਾ ਜਾਣਾ। ਸਾਡੇ ਬੱਚੇ ਗੁਰਦੀਪ ਨੂੰ ਹੀ ਇਹਨਾਂ ਨੇ ਮੁੜ ਕੇ ਦੋਸ਼ੀ ਬਣਾ ਦੇਣਾ, ਕਿਉਂਕਿ ਇਹਨਾਂ ਨੇ ਕਹਿਣਾ ਅਰਥਾਂ ਨਹੀਂ ਕੀਤੀਆਂ, ਫਲਾਨਾ ਨਹੀਂ ਕੀਤਾ। ਜਦੋਂ ਉਹਦੇ ਕੋਲੇ ਬੰਦਾ ਹੀ ਕੋਈ ਹੈ ਨਹੀਂ ਤਾਂ ਉਹ ਕੰਮ ਕਿੱਥੋਂ ਕਰੂਗਾ? ਸੋ ਇਸ ਕਰਕੇ ਮੇਰੀ ਤਾਂ ਤੁਹਾਡੇ ਅੱਗੇ ਬੇਨਤੀ ਆ ਕਿ ਇਹਨਾਂ ਅਫਸਰਸ਼ਾਹੀ ਨੂੰ ਤੇ ਸਰਕਾਰ ਦੇ ਉੱਤੇ ਪ੍ਰੈਸ਼ਰ ਪਾਓ ਕਿ ਜਿਹੜੀ ਸਾਡੀ ਬੇਰੁਜ਼ਗਾਰ ਦੀ ਲੋਕਾਂ ਦੀ ਮੁਲਾਜ਼ਮ ਨੌਜਵਾਨ ਮੁੰਡਿਆਂ ਦੀ ਕਤਾਰ ਤੁਰੀ ਫਿਰਦੀ ਆ, ਉਹਨਾਂ ਨੂੰ ਰੁਜ਼ਗਾਰ ਦਿਓ, ਜਿਹੜੇ ਕੰਮ ਕਰਦੇ ਉਹਨਾਂ ਨੂੰ ਸਹੂਲਤ।
ਕਰ ਦੇਣੀ ਆ। ਉਹ ਤੋਂ ਕਿਸੇ ਵੇਲੇ ਕਿਸੇ ਘਰਾਂ ਦੇ ਵਿੱਚੋਂ ਸਪਲਾਈ ਬੈਕ ਆ ਜਾਂਦੀ ਹੈ। ਉਹਦਾ ਰੀਜ਼ਨ ਸਾਨੂੰ ਇਸ ਤਰ੍ਹਾਂ ਦਾ ਲੱਗਦਾ ਵਾ ਵੀ ਮਤਲਬ ਇਹ ਕਾਰਨ ਹੋ ਸਕਦਾ ਵਾ, ਕਿਉਂਕਿ ਉਹਦਾ ਪਰਮਿਟ ਤੇ ਬਿਲਕੁਲ ਸਵੇਰੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਪਰਮਿਟ ਲੈ ਲਿਆ ਸੀ।
ਪਿੰਡ ਵਾਸੀਆਂ 'ਚ ਬਹੁਤ ਜ਼ਿਆਦਾ ਰੋਸ਼ ਹੈਗਾ। ਗਿਆਰਾਂ ਵਜੇ ਦੀ ਡੈਥ ਹੋਈ ਹੈ ਜੀ ਔਰ ਡਿਪਾਰਟਮੈਂਟ ਵੱਲੋਂ ਪੰਜ ਵਜੇ ਆ ਕੇ ਪੁੱਛਿਆ ਜਾ ਰਿਹਾ ਹੈ।
ਹਾਂਜੀ,
ਪਿੰਡ ਵਾਸੀਆਂ 'ਚ ਰੋਸ਼ ਹੈਗਾ ਵੀ ਗਿਆਰਾਂ ਵਜੇ ਡੈਥ ਹੋਈ ਹੈ ਜੀ EMPLOYEE ਦੀ, ਔਰ ਪੰਜ ਵਜੇ ਤੱਕ ਕੋਈ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ।
ਹਾਂਜੀ ਹਾਂਜੀ ਨਹੀਂ, ਅਸੀਂ ਉਸੇ ਵੇਲੇ ਪਹੁੰਚ ਗਏ ਸੀ। ਜਿਹੜੇ ਜਿਸ ਹਸਪੀਟਲ ਡੈਥ ਹੋਈ ਹੈ ਨਾ, ਉੱਥੇ ਸਾਡੇ ਸਾਰੇ ਮੁਲਾਜ਼ਮ ਮੇਰੇ ਸਮੇਤ ਜੇਈ ਅਸੀਂ ਉੱਥੇ ਮੌਕੇ 'ਤੇ ਚਲੇ ਗਏ ਸੀਗੇ। ਅਸੀਂ ਇਹ ਸਾਡੇ ਵੱਲੋਂ ਕੋਈ ਗੱਲ ਹੋਣੀ ਹੈ ਤੇ ਸਵੇਰ ਦੇ ਅਸੀਂ ਇਹਨਾਂ ਨਾਲ ਹੀ ਇਨ ਟੱਚ ਆ, ਇੱਥੇ ਬੈਠੇ ਹਾਂ। ਤੇ ਉਹ ਕੁਝ ਥੋੜ੍ਹੀ ਪੇਪਰ ਵਰਕ ਹੁੰਦਾ ਵਾ, ਉਹ ਮਤਲਬ ਜਦੋਂ ਥਾਣੇ ਨੂੰ ਲੈਟਰ ਲਿਖਣੀ, ਇਲੈਕਟਰ ਇੰਸਪੈਕਟਰ ਨੂੰ ਲਿਖਣੀ ਆ, ਉਹਦੇ ਕਰਕੇ ਮਤਲਬ ਦਫ਼ਤਰ ਦੇ ਵਿੱਚ ਜਾਣਾ ਪਿਆ ਦਸ ਮਿੰਟ ਮੈਨੂੰ।
ਹੁਣ ਵੀ ਹੁਣ ਵੀ ਰੋਸ ਦੇਖਣ ਨੂੰ ਮਿਲ ਰਿਹਾ ਹੈਗਾ ਜੀ।
ਹਾਂਜੀ, ਉਹ ਰੋਸ ਜ਼ਰੂਰ ਮਤਲਬ ਦਾ ਜਾਇਜ਼ ਆ ਜੀ, ਠੀਕ ਆ। ਘੱਟ ਮੁਲਾਜ਼ਮਾਂ ਕਰਕੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ, ਇਹਦੀ ਪੂਰਤੀ ਨਹੀਂ ਕੀਤੀ ਜਾ ਸਕਦੀ। ਇਹਦਾ ਸਾਡਾ ਸਾਨੂੰ ਆਪਣੇ ਬੱਚੇ ਦੇ ਵਾਂਗੂ ਸਾਨੂੰ ਇਹਦਾ ਦੁੱਖ ਹੈਗਾ ਵਾ ਵੀ ਵਾਕਈ ਇਹ ਮਤਲਬ ਬੜੀ ਵੱਡੀ ਮੰਦ ਭਾਗੀ ਘਟਨਾ ਵਾ। ਮਤਲਬ ਉੱਥੇ ਜਦੋਂ ਇਹ ਮੌਕੇ 'ਤੇ ਜੇ ਚੀਜ਼ ਵਾਪਰੀ ਆ ਤੇ ਉਦੋਂ ਸਾਡੇ ਕਿਸੇ ਕੋਲ ਵੀ ਕੰਟਰੋਲ ਨਹੀਂ ਹੋਇਆ ਸੀ। ਸਾਰੇ ਸਾਡੇ ਮੁਲਾਜ਼ਮ ਸਮੇਤ ਸਭ ਮਤਲਬ ਮਨ ਭਰਿਆ ਸੀ ਸਾਰਿਆਂ ਦਾ। ਬੜੀ ਮੁਸ਼ਕਲ ਉੱਥੋਂ ਸਾਰਿਆਂ ਨੂੰ ਸਾਂਭਿਆ। ਇਹਨਾਂ ਦੇ ਬ੍ਰਦਰ ਵੀ ਉੱਥੇ ਮੌਕੇ 'ਤੇ ਪਹੁੰਚੇ ਸੀਗੇ, ਜਿਹੜੇ ਪੁਲਿਸ ਮੁਲਾਜ਼ਮ ਨੇ, ਅਸੀਂ ਵੀ ਉੱਥੇ ਸੀਗੇ।
ਹੁਣ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਜੋ ਬਣਦੀ ਜਿਹਦਾ ਵੀ ਕੋਈ ਜਿਹਦੀ ਇਹ ਕੋਈ ਗਲਤੀ ਨਿਕਲੂਗੀ ਜ਼ਰੂਰ ਜ਼ਰੂਰ ਮਤਲਬ ਉਹਦੇ 'ਤੇ ਸਖਤ ਵਿਭਾਗੀ ਕਾਰਵਾਈ ਹੋਊਗੀ।